ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਡਨ ਦੁਨੀਆ ਦਾ ਮਸ਼ਹੂਰ ਸ਼ਹਿਰ, ਪਰ ਅੱਜ ਮੈਂ ਤੁਹਾਨੂੰ ਉਹ ਲੰਡਨ ਦਿਖਾਉਣਾ ਚਾਹੁੰਦਾ ਹਾਂ ਜਿੱਥੇ ਸਾਡੀ ਸੰਗਤ ਨੇ ਪਿਛਲੇ 100 ਸਾਲ ਤੋਂ ਵੀ ਵੱਧ ਗੁਰਦੁਆਰਾ ਬਣਾ ਕੇ ਆਪਣੇ ਧਰਮ, ਆਪਣੀ ਪਹਿਚਾਣ ਤੇ ਗੁਰੂਆਂ ਦੀ ਬਾਣੀ ਨੂੰ ਜ਼ਿੰਦਾ ਰੱਖਿਆ ਹੈ। ਅੱਜ ਦੀ ਵੀਡੀਓ 'ਚ ਅਸੀਂ ਲੰਡਨ ਦੇ ਨੇੜੇ ਦੇ ਇਲਾਕਿਆਂ ਵਿੱਚੋਂ ਪੰਜ ਐਸੇ ਪੁਰਾਣੇ ਗੁਰਦੁਆਰੇ ਦੇਖਾਂਗੇ ਜਿੱਥੇ ਸਿਰਫ ਸਿੱਖ ਹੀ ਨਹੀਂ, ਇੰਟਰਨੈਸ਼ਨਲ ਸਟੂਡੈਂਟ, ਰਿਫਿਊਜੀ ਫੈਮਿਲੀਜ਼, ਹੋਰ ਧਰਮਾਂ ਦੇ ਲੋਕ ਵੀ ਆ ਕੇ ਲੰਗਰ ਖਾਂਦੇ ਨੇ, ਅਰਦਾਸ ਕਰਦੇ ਨੇ ਤੇ ਸਕੂਨ ਲੱਭਦੇ ਨੇ ਅਤੇ ਜਿਨ੍ਹਾਂ ਨਾਲ ਇੰਗਲੈਂਡ ਵਿੱਚ ਸਿੱਖਾਂ ਦਾ 100 ਪਲੱਸ ਸਾਲ ਦਾ ਇਤਿਹਾਸ ਜੁੜਿਆ ਹੋਇਆ ਹੈ। ਪਰ ਇੱਕ ਗੱਲ, ਅੱਜ ਦੀ ਵੀਡੀਓ ਦੇ ਅਖੀਰ 'ਚ ਅਸੀਂ ਇੱਕ ਐਸੇ ਗੁਰਦੁਆਰੇ ਦੇ ਦਰਸ਼ਨ ਕਰਨੇ ਨੇ ਜਿੱਥੇ 2009 'ਚ ਅਰਸਨ ਹਮਲਾ ਹੋਇਆ ਤੇ 75% ਗੁਰੂ ਘਰ ਨੂੰ ਨੁਕਸਾਨ ਹੋਇਆ ਸੀ, ਪਰ ਫਿਰ ਵੀ ਸੰਗਤਾਂ ਨੇ ਹਾਰ ਨਹੀਂ ਮੰਨੀ। ਕਿਵੇਂ ਕੁਝ ਸਾਲਾਂ ਵਿੱਚ ਗੁਰਦੁਆਰਾ ਮੁੜ ਖੜ੍ਹਾ ਹੋਇਆ ਤੇ ਦੁਬਾਰਾ ਸੇਵਾ ਸ਼ੁਰੂ ਹੋ ਗਈ, ਇਹ ਕਿੱਸਾ ਤੁਹਾਡੇ ਮਨ ਨੂੰ ਛੂਹ ਜਾਏਗਾ। ਵੀਡੀਓ ਲਾਸਟ ਤੱਕ ਜ਼ਰੂਰ ਦੇਖੋ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਇਸ channel Flow Peacefully with Singh ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਦੋਂ ਗੁਰਦੁਆਰੇ ਦੇ ਦਰਵਾਜ਼ੇ 'ਚ ਕਦਮ ਪੈਂਦਾ ਹੈ, ਸਭ ਤੋਂ ਪਹਿਲਾਂ ਮਨ ਆਪਣੇ ਆਪ ਹੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿੰਦਾ ਹੈ। ਇੱਥੇ ਕੋਈ ਰੌਲਾ ਨਹੀਂ, ਇੱਥੇ ਦੌੜ ਨਹੀਂ, ਇੱਥੇ ਸਿਰਫ ਸ਼ਾਂਤੀ, ਸਿਮਰਨ ਤੇ ਗੁਰੂ ਦੀ ਹਜ਼ੂਰੀ ਹੁੰਦੀ ਹੈ। ਸਾਡਾ ਸਭ ਤੋਂ ਪਹਿਲਾ ਗੁਰੂ ਘਰ ਦਰਸ਼ਨ ਇਹ ਹੈ ਜੀ। ਇਹ ਹੈ Khalsa Jatha Central Gurdwara, Holland Park, London. England ਵਿੱਚ ਸਭ ਤੋਂ ਪਹਿਲਾ ਸਿੱਖ ਪ੍ਰਵਾਸੀ 1854 ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ 20ਵੀਂ ਸਦੀ ਦੀ ਸ਼ੁਰੂਆਤ ਵਿੱਚ ਸਿੱਖ ਇੱਥੇ ਆਉਣਾ ਸ਼ੁਰੂ ਹੋ ਗਏ। ਇਹ ਗੁਰਦੁਆਰਾ ਸਿਰਫ ਲੰਡਨ ਦਾ ਨਹੀਂ, UK ਤੇ ਯੂਰਪ ਦੇ ਸਭ ਤੋਂ ਪੁਰਾਣੇ ਇਸਟੈਬਲਿਸ਼ਡ ਗੁਰਦੁਆਰਿਆਂ ਚੋਂ ਇੱਕ ਮੰਨਿਆ ਜਾਂਦਾ ਹੈ। 1908 ਵਾਲਾ ਸਾਲ, ਉਸ ਵੇਲੇ ਲੰਡਨ 'ਚ ਸਾਡੀ ਸੰਗਤ ਨੇ ਗੁਰੂ ਦਾ ਘਰ ਖੜ੍ਹਾ ਕਰ ਦਿੱਤਾ ਸੀ। ਇੱਥੇ ਆ ਕੇ ਅਹਿਸਾਸ ਹੁੰਦਾ ਹੈ ਕਿ ਜਿੱਥੇ ਲੰਡਨ ਦਾ ਇਹ ਇਲਾਕਾ ਸਭ ਤੋਂ ਮਹਿੰਗਾ ਹੈ, ਉੱਥੇ ਗੁਰਦੁਆਰੇ ਵਿੱਚ ਆ ਕੇ ਸਭ ਕੁਝ ਬਰਾਬਰ, ਉਹੀ ਫਰਸ਼, ਉਹੀ ਪੰਗਤ, ਉਹੀ ਲੰਗਰ ਤੇ ਉਹੀ ਗੁਰੂ ਗ੍ਰੰਥ ਸਾਹਿਬ ਜੀ। ਇਸ ਸੈਂਟਰਲ ਗੁਰਦੁਆਰਾ ਦੀ ਹਿਸਟਰੀ ਨਾਲ ਸ਼ਹੀਦ ਊਧਮ ਸਿੰਘ ਦੀ ਵੀ ਯਾਦ ਜੁੜੀ ਹੋਈ ਹੈ। 1930 ਦੇ ਦਸ਼ਕ ਵਿੱਚ ਉਹ ਲੰਡਨ ਆ ਕੇ ਖਾਲਸਾ ਜਥਾ ਦੇ ਗੁਰਦੁਆਰੇ 79 ਸਿੰਕਲੇਅਰ ਰੋਡ, ਸ਼ੈਫਰਡ ਬੁਸ਼ ਵਾਲੇ ਸਥਾਨ ਵਿੱਚ ਸੰਗਤਾਂ ਨਾਲ ਜੁੜੇ ਰਹੇ ਅਤੇ ਲੰਗਰ ਦੀ ਸੇਵਾ ਕਰਦੇ ਸਨ ਤੇ ਕੈਕਸਟਨ ਹਾਲ ਜਾਣ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰੇ ਆ ਕੇ ਅਰਦਾਸ ਕੀਤੀ, ਫਿਰ ਇਨਸਾਫ ਦੇ ਰਾਹ 'ਚ ਚੱਲ ਪਏ। ਇਹ ਸਾਨੂੰ ਦੱਸਦਾ ਹੈ ਕਿ ਸਾਡਾ ਰਾਹ ਸਿਮਰਨ, ਸੇਵਾ ਤੇ ਚੜ੍ਹਦੀ ਕਲਾ ਹੈ।
ਬਹੁਤ ਸਾਰੇ ਜਿਹੜੇ students ਨੇ, ਜਦੋਂ ਪਹਿਲੀ ਵਾਰ UK ਆਉਂਦੇ ਨੇ, ਕਮਰਾ ਨਹੀਂ, ਜੌਬ ਨਹੀਂ, ਦਿਲ 'ਚ ਡਰ, ਫਿਕਰ, ਪਰ ਇੱਥੇ ਆ ਕੇ ਜਦੋਂ ਲੰਗਰ ਛਕਦੇ ਨੇ ਤੇ ਅੰਦਰੋਂ ਆਵਾਜ਼ ਨਿਕਲਦੀ ਹੈ ਕਿ ਤੂੰ ਇਕੱਲਾ ਨਹੀਂ, ਸੰਗਤ ਤੇ ਗੁਰੂ ਤੇਰੇ ਨਾਲ ਹੈ। ਇੱਥੇ ਬੈਠ ਕੇ ਜਦੋਂ ਸਿਮਰਨ ਕਰਦੇ ਨੇ ਵਾਹਿਗੁਰੂ ਵਾਹਿਗੁਰੂ, ਮਨ ਹੌਲਾ, ਫਿਕਰਾਂ ਤੋਂ ਦੂਰ ਹੋ ਜਾਂਦਾ ਹੈ ਤੇ ਵਾਹਿਗੁਰੂ ਨਾਲ ਜੁੜ ਜਾਂਦਾ ਹੈ। ਹੁਣ ਚੱਲਦੇ ਹਾਂ ਜੀ ਸਾਊਥ ਲੰਡਨ ਵੱਲ। South London Sikh Gurdwara, Merton Road. ਜਦੋਂ ਸਾਊਥ ਲੰਡਨ 'ਚ ਸਿੱਖ ਘੱਟ ਸਨ, ਉਦੋਂ ਇਹ ਗੁਰਦੁਆਰਾ ਸੰਗਤਾਂ ਲਈ ਸਾਹ ਵਰਗਾ ਬਣਿਆ। ਇਹ ਸਿਰਫ ਰਿਲੀਜੀਅਸ ਪਲੇਸ ਨਹੀਂ, ਇਹ ਕਮਿਊਨਿਟੀ ਦਾ ਸਕੂਲ, ਸਹਾਰਾ ਤੇ ਸੇਵਾ ਦਾ ਕੇਂਦਰ ਹੈ। ਇੱਥੇ ਸੰਡੇ ਨੂੰ ਤੁਸੀਂ ਦੇਖੋਗੇ, ਬਜ਼ੁਰਗ, ਬੱਚੇ, ਬੀਬੀਆਂ ਸਭ ਮੱਥਾ ਟੇਕ ਕੇ ਸੁਖਮਨੀ ਸਾਹਿਬ ਜਾਂ ਕੀਰਤਨ ਸੁਣਦੇ ਨੇ ਤੇ ਫਿਰ ਪੰਗਤ 'ਚ ਬੈਠ ਕੇ ਲੰਗਰ ਛਕਦੇ ਨੇ। ਇਹੋ ਜਿਹੀਆਂ ਥਾਵਾਂ ਤੇ ਅਸਲ ਪੰਜਾਬ ਜਿੰਦਾ ਰਹਿੰਦਾ ਹੈ। ਭਾਸ਼ਾ, ਆਪਣਾ ਕਲਚਰ, ਗੁਰਮੁਖੀ, ਸਿੱਖੀ, ਕੀਰਤਨ, ਸਿਮਰਨ, ਸੇਵਾ ਅੱਜ ਵੀ ਬੱਚਿਆਂ ਦੇ ਅੰਦਰ ਬੀਜ ਬਣ ਕੇ ਪੈਦਾ ਹੁੰਦੀ ਹੈ। ਹੁਣ ਚੱਲਦੇ ਹਾਂ ਜੀ ਵੈਸਟ ਲੰਡਨ ਤੋਂ ਥੋੜ੍ਹਾ ਜਿਹਾ ਬਾਹਰ ਸਲੋ ਵੱਲ। ਇਹ ਹੈ ਸਿੰਘ ਸਭਾ ਗੁਰਦੁਆਰਾ ਸਲੋ, ਬਰਕਸ਼ਾਇਰ। ਸਲੋ ਏਰੀਏ 'ਚ ਬਹੁਤ ਪੰਜਾਬੀ ਫੈਮਲੀਜ਼, ਵਰਕਰ, ਸਟੂਡੈਂਟ ਰਹਿੰਦੇ ਨੇ। ਇਹ ਗੁਰਦੁਆਰਾ ਉਹਨਾਂ ਲਈ ਡੇਲੀ ਸਪੋਰਟ ਸਿਸਟਮ ਵਰਗਾ ਹੈ। ਇੱਥੇ ਸੰਗਤਾਂ ਨੂੰ ਸਿਰਫ ਅਰਦਾਸ ਨਹੀਂ ਮਿਲਦੀ, ਇੱਥੇ ਮਿਲਦੀ ਹੈ ਸਹਾਇਤਾ, ਗਾਈਡੈਂਸ, ਇੱਕ ਦੂਜੇ ਦੀ ਹੈਲਪ ਤੇ ਸਭ ਤੋਂ ਵੱਡੀ ਗੱਲ, ਲੰਗਰ ਅਤੇ ਸਕੂਨ।
ਅਪ੍ਰੈਲ 1976 ਵਿੱਚ ਸ਼ੁਰੂ ਹੋਇਆ। ਉਸ ਵੇਲੇ ਸੰਗਤਾਂ ਨੇ ਡੋਨੇਸ਼ਨ 'ਚ 70,000 ਪਾਉਂਡ ਦੇ ਨਾਲ ਸਲੋ ਦਾ ਇਹ ਪਹਿਲਾ ਗੁਰੂ ਘਰ ਤਿਆਰ ਕੀਤਾ, ਜਿੱਥੇ ਆਉਣ ਵਾਲੀਆਂ ਨਸਲਾਂ, ਭਾਵੇਂ ਉਹ UK born ਹੋਣ ਜਾਂ ਇੰਡੀਆ ਤੋਂ, ਗੁਰੂ ਨਾਲ ਜੁੜ ਸਕਣ ਅਤੇ ਮਨੁੱਖ ਜੀਵਨ ਦਾ ਲਾਹਾ ਲੈ ਸਕਣ। ਗੁਰਦੁਆਰਾ ਉਹ ਥਾਂ ਹੈ ਜਿੱਥੇ ਮਨ ਟੁੱਟਿਆ ਹੋਵੇ ਤਾਂ ਵੀ ਜੁੜ ਜਾਂਦਾ ਹੈ, ਕਿਉਂਕਿ ਇੱਥੇ ਸਰਬੱਤ ਦਾ ਭਲਾ ਸਿਰਫ ਬੋਲ ਨਹੀਂ, ਜ਼ਿੰਦਗੀ ਹੈ। ਹੁਣ ਆ ਗਏ ਹਾਂ ਜੀ ਸਾਊਥ ਹਾਲ, ਛੋਟਾ ਪੰਜਾਬ। ਇਹ ਹੈ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ, ਲੰਡਨ। ਲੰਡਨ ਤੋਂ ਸਭ ਤੋਂ ਵੱਡੇ ਗੁਰਦੁਆਰਿਆਂ ਵਿੱਚੋਂ ਇੱਕ ਤੇ ਦੁਨੀਆ 'ਚ ਵੀ ਬਹੁਤ ਵੱਡਾ ਨਾਮ। ਪਰ ਅਸਲੀ ਗ੍ਰੇਟਨੈਸ ਇਮਾਰਤ ਨਹੀਂ, ਅਸਲੀ ਗ੍ਰੇਟਨੈਸ ਹੈ ਲੰਗਰ ਤੇ ਸੇਵਾ। ਇੱਥੇ ਤੁਸੀਂ ਦੇਖੋਗੇ Sikh, Hindu, Muslim, Christian, white, black, Asian, ਸਭ ਇੱਕੋ ਪੰਗਤ 'ਚ, ਇੱਕੋ ਪਲੇਟ 'ਚ, ਇੱਕੋ ਸਤਿਕਾਰ ਦੇ ਨਾਲ। ਜਦੋਂ ਇੱਥੇ ਵੀ ਨਵਾਂ ਸਟੂਡੈਂਟ ਨਵੀਂ ਧਰਤੀ ਤੇ ਟੈਨਸ਼ਨ ਨਾਲ ਆਉਂਦਾ ਹੈ ਤੇ ਸਾਊਥ ਹਾਲ 'ਚ ਪਹਿਲੀ ਵਾਰ ਲੰਗਰ ਖਾਂਦਾ ਹੈ, ਉਸ ਦੇ ਅੰਦਰ ਇੱਕ ਕੌਨਫੀਡੈਂਸ ਆਉਂਦਾ ਹੈ ਕਿ ਇੰਗਲੈਂਡ ਵਿੱਚ ਮੇਰਾ ਘਰ ਹੈ, ਉਹ ਹੈ ਗੁਰੂ ਦਾ ਘਰ।
ਹੁਣ ਆਉਂਦੇ ਹਾਂ ਅੱਜ ਦੀ ਸਭ ਤੋਂ ਲਾਸਟ ਅਤੇ emotional ਗੁਰਦੁਆਰੇ ਤੇ। ਈਸਟ ਲੰਡਨ 'ਚ ਗੁਰਦੁਆਰਾ ਸਿੱਖ ਸੰਗਤ, ਹਾਰਲੇ ਰੋਡ। ਇਹ ਏਰੀਏ ਦੀ ਸੰਗਤ ਦਾ ਬਹੁਤ ਮਹੱਤਵਪੂਰਨ ਕੇਂਦਰ ਹੈ। 2009 ਵਿੱਚ ਇੱਥੇ ਕਿਸੇ ਪਾਪੀ ਨੇ, ਨਫ਼ਰਤ ਭਰੇ ਇਨਸਾਨ ਨੇ ਆਰਸਨ ਅਟੈਕ ਕੀਤਾ ਸੀ, ਜਿਸ ਕਾਰਨ 75% ਇਮਾਰਤ ਨੁਕਸਾਨੀ ਗਈ ਸੀ। ਉਸ ਦਿਨ ਸੰਗਤਾਂ ਲਈ ਇਹ ਸਿਰਫ ਬਿਲਡਿੰਗ ਦੀ ਅੱਗ ਨਹੀਂ ਸੀ, ਇਹ ਸੰਗਤਾਂ ਦੇ ਦਿਲ ਦੀ ਅੱਗ ਸੀ। ਪਰ ਸਿੱਖ community ਦੀ ਅਸਲੀ ਪਹਿਚਾਣ ਹੈ ਚੜ੍ਹਦੀ ਕਲਾ। ਸੰਗਤ ਨਿਰਾਸ਼ ਹੋਈ, ਰੋਈ ਜ਼ਰੂਰ, ਪਰ ਟੁੱਟੀ ਨਹੀਂ। ਸੇਵਾ ਵਾਲੇ ਹੱਥ ਰੁਕੇ ਨਹੀਂ, ਕੀਰਤਨ ਰੁਕਿਆ ਨਹੀਂ। ਕੁਝ ਸਾਲਾਂ ਦੇ ਅੰਦਰ ਸੰਗਤਾਂ ਨੇ ਡੋਨੇਸ਼ਨ, ਸੇਵਾ ਤੇ ਯੂਨਿਟੀ ਨਾਲ ਇਸ ਗੁਰਦੁਆਰੇ ਨੂੰ ਦੁਬਾਰਾ ਖੜ੍ਹਾ ਕੀਤਾ ਤੇ ਅੱਜ ਵੀ ਉੱਥੇ ਪੰਗਤ ਹੋਣ ਲੱਗਦੀ ਹੈ, ਅਰਦਾਸ ਹੁੰਦੀ ਹੈ, ਲੰਗਰ ਚੱਲਦਾ ਹੈ ਤੇ ਸਾਰਾ ਕੁਝ ਪਹਿਲਾਂ ਵਾਂਗੂ ਹੀ ਹੁੰਦਾ ਹੈ ਤੇ ਨਫ਼ਰਤ ਕਰਨ ਵਾਲੇ ਇਨਸਾਨ ਨੂੰ ਕੋਈ ਯਾਦ ਵੀ ਨਹੀਂ ਕਰਦਾ। ਸੋ ਜੀ, ਅੱਜ ਅਸੀਂ ਪੰਜ ਗੁਰਦੁਆਰੇ ਕਵਰ ਕੀਤੇ ਨੇ: ਸੈਂਟਰਲ ਗੁਰੂ ਘਰ Holland park, south London Sikh Gurdwara Merton road, Singh Sabha Slough, Singh Sabha Southall, Gurdwara Sikh ਸੰਗਤ ਹਾਰਲੇ road East London, 2009 arson to rebuild story. ਇਹ ਗੁਰਦੁਆਰੇ ਸਿਰਫ ਇਮਾਰਤਾਂ ਨਹੀਂ, ਇਹ ਲਾਈਫ ਲਾਈਨਸ ਨੇ, ਸਪੈਸ਼ਲੀ UK 'ਚ ਰਹਿੰਦੇ ਪੰਜਾਬੀਆਂ ਲਈ। ਸਟੂਡੈਂਟ ਨੂੰ ਹੋਪ ਦਿੰਦੇ ਨੇ, ਫੈਮਿਲੀ ਨੂੰ ਕਮਿਊਨਿਟੀ ਦਿੰਦੇ ਨੇ ਤੇ ਦੁਨੀਆ ਨੂੰ ਇਨਸਾਨੀਅਤ ਦਾ ਲੈਸਨ ਦਿੰਦੇ ਨੇ। ਲੰਗਰ, ਸੇਵਾ ਤੇ ਸਰਬੱਤ ਦਾ ਭਲਾ।
ਇਹਨਾਂ ਚੋਂ ਕਿਹੜਾ ਗੁਰਦੁਆਰੇ ਦਾ ਨਾਮ ਤੁਸੀਂ ਪਹਿਲਾਂ ਸੁਣਿਆ ਸੀ? ਕਮੈਂਟ 'ਚ ਜ਼ਰੂਰ ਲਿਖਿਓ ਤੇ ਜਿਹੜਾ ਨਹੀਂ ਸੁਣਿਆ ਸੀ, ਉਹ ਵੀ ਜ਼ਰੂਰ ਲਿਖ ਕੇ ਸਾਨੂੰ ਦੱਸਣਾ। ਤੇ ਅੱਜ ਤੁਹਾਨੂੰ ਸਭ ਤੋਂ ਇਮੋਸ਼ਨਲ ਸਟੋਰੀ ਕਿਹੜੀ ਲੱਗੀ ਹੈ, ਉਹ ਵੀ ਕਮੈਂਟ 'ਚ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਨਾਲ, ਸਪੈਸ਼ਲੀ ਉਹਨਾਂ ਨਾਲ ਜੋ UK ਆਉਣਾ ਚਾਹੁੰਦੇ ਨੇ, ਤਾਂ ਕਿ ਉਹ ਜਾਣ ਸਕਣ ਕਿ ਇੰਗਲੈਂਡ 'ਚ ਵੀ ਗੁਰੂ ਦਾ ਘਰ ਉਹਨਾਂ ਦੀ ਵੇਟ ਕਰ ਰਿਹਾ ਹੈ। Channel Flow Peacefully with Singh ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚੈਨਲ ਦੇ ਪਲੇਲਿਸਟ ਵਿੱਚ ਤੁਸੀਂ ਹੋਰ ਵੀ ਮੇਰੀ UK related ਮਹੱਤਵਪੂਰਨ ਵੀਡੀਓਜ਼ ਵਾਚ ਕਰ ਸਕਦੇ ਹੋ। ਤੇ ਹੁਣ ਮੈਨੂੰ ਦਿਓ ਜੀ ਇਜਾਜ਼ਤ, ਗਲਤੀ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।